ਮੈਨੂੰ ਕੱਢਣਾ ਨਹੀਂ ਆਉਂਦਾ, ਕਹਿੰਦਾ ਮੈਨੂੰ ਕੱਢਣਾ ਨਹੀਂ ਆਉਂਦਾ।
ਕੱਟੋ, ਕਹਿੰਦੇ ਤੂੰ ਲਗਾ ਦੇ।
ਕਰ ਚੁੱਕਿਆ ਜੀ ਮੈਂ।
ਦੇਖੋ ਵੀਰੋ, ਇੱਕ ਤੁਹਾਡੀ ਗਲਤੀ ਆ, ਸਾਡਾ ਪ੍ਰੋਗਰਾਮ ਖਰਾਬ ਕੀਤਾ ਬ੍ਰਦਰ, ਠੀਕ ਆ? ਉਹ ਉੱਪਰੋਂ ਤੁਸੀਂ ਐਲੀਗੇਸ਼ਨ ਲਾ ਰਹੇ ਸਾਡੇ ਉੱਤੇ।
ਮੈਨੂੰ ਸ਼ੌਂਕ ਹੈ ਸਰ ਤੁਹਾਡਾ ਫੰਕਸ਼ਨ ਖਰਾਬ ਕਰਨ ਦਾ। ਜੇ ਜਨਰੇਟਰ ਖਰਾਬ ਹੋਇਆ, ਮੈਂ ਨਾਲ ਦੀ ਨਾਲ
ਭਾਜੀ, ਜਨਰੇਟਰ ਖਰਾਬ ਹੋ ਗਿਆ, ਇਸ ਟਾਈਮ ਹਰ ਚੀਜ਼ ਅਵੇਲੇਬਲ ਆ।
ਯੈਸ।
ਹਰ ਚੀਜ਼ ਅਵੇਲੇਬਲ ਆ।
ਯੈਸ ਯੈਸ ਬਿਲਕੁਲ, ਲੇਕਿਨ ਇਹਨਾਂ ਦਾ ਨਾਲ ਦੀ ਨਾਲ ਹੱਲ ਕਰਤਾ।
ਅਸੀਂ ਨਹੀਂ, ਅਸੀਂ
ਕੋਈ ਨਹੀਂ, ਗਰਮੀ ਚ ਮਰਦੇ
ਜਨਰੇਟਰ ਦੂਜਾ ਮੰਗਾ ਲਿਆ ਸੀ।
ਵਾਰੀ ਤੁਸੀਂ ਸਟੇਜ ਤੇ ਆ ਕੇ ਸਾਡਾ ਮੈਨੇਜਰ ਕੰਟੈਕਟ ਤਾਂ ਕਰੇ, ਸਾਡੀ ਨੂੰ ਕੋਈ ਨਹੀਂ ਮਿਲਿਆ ਜੀ ਉੱਥੇ। AC ਆਪਣੇ AC ਸਾਰੇ ਬੰਦ, ਸਭ ਕੁਝ ਬੰਦ। ਭਾਜੀ, ਵੀਹ ਪਰਸੈਂਟ ਸਾਡਾ ਫੂਡ ਲੋਕਾਂ ਨੇ ਖਾਧਾ, ਬਾਕੀ ਅੱਸੀ ਪਰਸੈਂਟ ਸਾਨੂੰ ਸਿੱਟਣਾ ਪੈਣਾ, ਠੀਕ ਹੈ ਨਾ? ਆ ਆ ਕੁੜੀ ਦਾ ਫਾਦਰ ਆ, ਠੀਕ ਹੈ? ਇਹਨਾਂ ਦੇ ਦਿਲ ਤੇ ਭਾਜੀ ਕਿਆ ਬੀਤਦੀ ਹੋਊਗੀ? ਜੇ ਤੁਹਾਡਾ ਇੱਕ ਜਨਰੇਟਰ ਭਾਜੀ ਖਰਾਬ ਹੋ ਗਿਆ, ਤੁਹਾਨੂੰ ਬੈਕਅਪ ਨਹੀਂ ਚਾਹੀਦਾ?
ਲੱਗਿਆ ਹੋਇਆ।
ਬੇ- ਕਿੱਥੇ ਚੱਲਦਾ AC ਚੱਲਦਾ?
ਪੰਜ ਵੱਜ ਗਏ ਨੇ ਹਾਲੇ ਤੱਕ।
ਉਹ ਭਾਜੀ, ਪੰਜ ਵੱਜ ਗਏ, ਤੁਸੀਂ ਮੈਨੂੰ ਇੱਕ AC ਚੱਲਦਾ ਦਿਖਾ ਦਿਓ।
ਅਸੀਂ ਸਰ ਕਦੇ ਕਿਸੇ ਬੰਦੇ ਨੂੰ ਤੰਗ ਨਹੀਂ ਕੀਤਾ, ਪੰਜ ਵਜੇ ਤੱਕ।
ਤੁਸੀਂ ਇਹ- ਉਹ ਭਾਜੀ, ਤੁਸੀਂ ਤੁਸੀਂ ਕਿਆ ਤੰਗ ਕਰਨਾ?
ਅਸੀਂ ਤੰਗ
ਇਹਨਾਂ ਨੇ ਜਦੋਂ ਤੁਸੀਂ ਸਵੇਰ ਤੋਂ ਹੀ ਇੱਥੇ ਆ ਗਏ ਪੈਲਸ ਵਿੱਚ, ਤੁਹਾਨੂੰ ਜਿਹੜਾ ਸਵੇਰ ਤੋਂ AC ਚੱਲਦਾ ਮਿਲਿਆ ਕਿ ਨਹੀਂ ਮਿਲਿਆ ਜੀ?
ਅਸੀਂ ਆਏ ਬਾਰਾਂ ਵਜੇ ਜੀ, ਉਸ ਵੇਲੇ ਪਹਿਲਾਂ ਪਹਿਲਾਂ ਚੱਲਿਆ ਮਾੜਾ ਜਿਹਾ, ਉਸ ਤੋਂ ਬਾਅਦ ਨਹੀਂ ਸਾਨੂੰ ਮਿਲਿਆ।
ਜਦੋਂ ਤੁਸੀਂ ਇਹਨਾਂ ਨੂੰ ਕਿਹਾ ਕਿ AC ਨਹੀਂ ਚੱਲਦਾ ਤਾਂ ਇਹਨਾਂ ਨੇ ਕੀ ਅੱਗੋਂ ਕਿਹਾ?
ਇਹ ਕਹਿੰਦੇ ਸਾਡਾ ਥੋੜੀ ਦੂਸਰੀ ਖਰਾਬੀ ਆ ਗਈ।
ਕਰ ਰਹੇ ਹਾਂ, ਨਾਲ ਦੀ ਨਾਲ ਇਹਨਾਂ ਨੂੰ ਦੱਸਿਆ।
ਅੱਛਾ ਜੀ।
ਖਰਾਬੀ ਆ ਗਈ ਆ ਵੀ ਕਰ ਰਹੇ ਆ, ਕਰਦੇ ਕਰਦੇ ਹੁਣ ਦੇਖ ਲਓ ਕਿੰਨਾ ਟਾਈਮ ਹੋ ਗਿਆ, ਹੁਣ ਹੁਣ ਮਾੜਾ
ਖਤਮ ਹੋਣ ਵਾਲਾ।
ਪੰਜ ਵੱਜ ਗਏ ਭਾਜੀ।
ਤੁਹਾਡਾ ਪ੍ਰੋਗਰਾਮ ਜਿਹੜਾ ਸੀਗਾ, ਤੁਸੀਂ ਇਹ ਕਹਿੰਦੇ ਆ ਕਿ ਜੇ ਇਹਨਾਂ ਦਾ AC ਨਹੀਂ ਚੱਲਿਆ, ਉਹਦੇ ਨਾਲ ਤੁਹਾਡਾ ਪ੍ਰੋਗਰਾਮ ਖਰਾਬ ਹੋ ਗਿਆ।
ਦੇਖ ਲਓ ਤੁਸੀਂ ਹੁਣ ਅਹ, ਬੰਦੇ ਕਿੰਨੇ ਕੁ
ਸਰ, ਗਰਮੀ ਦੇ ਹਿਸਾਬ ਨਾਲ ਤੁਸੀਂ ਆਪ
ਤੁਹਾਡਾ ਨਾਮ ਕੀ ਹੈ ਤੁਹਾਡਾ?
ਮੇਰਾ ਨਾਮ ਰਜਿੰਦਰ ਕੁਮਾਰ।
ਪਿੰਡ ਕਿਹੜਾ?
ਬੇਗਮਪੁਰ।
ਤੁਸੀਂ ਲੜਕੀ ਦੇ ਕੀ ਲੱਗਦੇ ਹੋ?
ਫਾਦਰ।
ਫਾਦਰ ਲੱਗਦੇ ਹੋ। ਠੀਕ ਹੈ।
ਭਾਜੀ, ਆਪਾਂ ਤੁਸੀਂ ਇੱਧਰ ਆ ਕੇ ਗੱਲ ਕਰੋ, ਉੱਥੇ ਰਹਿਣ ਦਿਓ।
ਹਾਂਜੀ।
ਤੁਸੀਂ ਆਪਣਾ ਹੁਣ ਇੱਕ ਮੇਰਾ ਨਾਮ ਅਰਜਨ ਸਿੰਘ ਟਵਾਲ ਹੈ ਜੀ, ਪਿੰਡ ਕਰਿਆਣਾ।
ਅ, ਕੀ ਗੱਲਬਾਤ ਕੀ ਹੋਈ ਹੈ?
ਗੱਲਬਾਤ ਇਦਾਂ ਜੀ, ਸਾਡੇ ਅੱਜ ਭਰਾ ਦਾ ਵਿਆਹ ਹੈ ਜੀ।
ਕਿਹੜੇ ਪਿੰਡ ਤੋਂ?
ਅਹ ਅਸੀਂ ਉਹਦਾ ਹੈਗੇ ਕਰਿਆਮ ਦੇ ਆ ਜੀ।
ਠੀਕ ਹੈ।
ਤੇ ਬੰਬੇ ਮੋਟਰ ਗੈਰੇਜ ਵਾਲਾ ਮੁੰਡਾ ਆ, ਉਹਨਾਂ ਦਾ ਵਿਆਹ ਸੀਗਾ ਅੱਜ।
ਗੱਲਬਾਤ ਕੀ ਹੋਈ ਹੈ?
ਗੱਲਬਾਤ ਇਦਾਂ ਹੋਈ ਹੈ ਜੀ, ਜਦੋਂ ਅਸੀਂ ਆਏ ਆ ਪਹਿਲਾਂ ਪੈਲੇਸ 'ਚ, ਅਸੀਂ ਆਪਣਾ ਖਾ ਖੂ ਕੇ ਸਾਰਾ ਕੁਝ, ਜਦੋਂ ਅਸੀਂ ਕੱਪੜੇ ਡਰੈਸ ਚੇਂਜ ਕਰਨ ਲੱਗੇ ਆ, ਉੱਥੇ ਅਸੀਂ ਜਾ ਕੇ ਇੱਧਰਲੇ ਕਮਰੇ 'ਚ ਪਹਿਲਾਂ ਗਏ ਜੀ, ਇਹਨਾਂ ਦੇ ਆਫਿਸ 'ਚ, ਉੱਥੇ AC ਹੈ ਨਹੀਂ ਸੀਗਾ ਜੀ।
ਹੂੰ
ਅਸੀਂ ਦੂਜੇ ਪਾਸੇ ਚਲੇ ਗਏ ਜੀ। ਨਾ ਉੱਥੇ AC ਦਾ ਰਿਮੋਟ ਜੀ, ਨਾ ਉਹ AC ਚੱਲਦਾ ਸੀਗਾ ਜੀ। ਅਸੀਂ ਜਦੋਂ ਇਹਨਾਂ ਨੂੰ ਕਿਹਾ ਜੀ AC ਚਲਾ ਦਿਓ, ਕੋਈ ਬੰਦਾ ਸਾਡੇ ਲਾਗੇ ਨਾ ਆਇਆ ਜੀ, ਨਾ ਕੋਈ ਮੈਡਮ, ਨਾ ਕੋਈ ਬੰਦਾ ਜਾਣੀ। ਉਹ ਕਹਿੰਦੇ ਜੀ ਮਾਲਕ ਨੂੰ ਪੁੱਛੋ।
ਹੂੰ
ਅਸੀਂ ਕਿਹਾ ਮਾਲਕ ਨੂੰ ਸਾਡੇ ਗੱਲ ਕਰਾ ਦਿਓ ਵੀ ਅਸੀਂ ਸਾਦੋ ਉਹਨਾਂ ਨੂੰ ਹਨਾ, ਵੀ ਅਸੀਂ ਉਹਨਾਂ ਨਾਲ ਗੱਲ ਕਰੀਏ।
ਹੂੰ
ਉਹ ਕਹਿੰਦੇ ਵੀ ਕੋਈ ਨਹੀਂ, ਆਉਂਦੇ ਆ, ਆਉਂਦੇ ਆ ਜੀ। ਵੇਟ ਕਰਦੇ ਰਹੇ, ਕਰਦੇ ਰਹੇ।
ਫੇਰ ਇਹਨਾਂ ਨੂੰ ਅਸੀਂ ਜਾ ਕੇ ਡੀਜੇ ਬੰਦ ਕਰਾਤਾ ਜੀ ਅੰਦਰ ਜਾ ਕੇ।
ਹੂੰ ਠੀਕ।
ਅਸੀਂ ਉਹਦਾ ਅਨਾਉਂਸਮੈਂਟ ਵੀ ਕਰਾਈ ਆ ਵੀ ਜੋ ਵੀ ਜਿਹੜਾ ਵੀ ਮੈਂਬਰ ਵਾ ਬੰਦਾ ਆ, ਉਹ ਇੱਥੇ ਆ ਕੇ ਸਾਡੇ ਨਾਲ ਗੱਲ ਕਰੇ ਵੀ ਸਾਡਾ AC ਨਹੀਂ ਚੱਲਦਾ।
ਹੂੰ
ਫੇਰ ਮੁੰਡਾ ਆਇਆ ਜੀ, ਉਹਨੇ ਆ ਕੇ AC ਉਹਦਾ ਚਲਾ ਦਿੱਤਾ ਜੀ। ਉਹ ਦੂਜੀ ਥੋੜਾ ਟਾਈਮ ਚੱਲਿਆ ਜੀ, ਉਹ AC ਫੇਰ ਬੰਦ ਹੋ ਗਿਆ।
ਠੀਕ।
ਬੰਦ ਹੋ ਕੇ ਇਹਨਾਂ ਨੇ ਇੱਧਰ, ਮੈਂ ਪਿੱਛੇ ਗਿਆ, ਮੈਂ ਕਿਹਾ ਮੈਨੇਜਰ ਕਿੱਥੇ ਆ ਬੰਦਾ? ਮੈਨੂੰ ਨਹੀਂ ਪਤਾ ਸੀ ਇਹਨਾਂ ਦਾ, ਉੱਦਾਂ ਮੈਨੂੰ ਪਤਾ ਸੀ ਕਿਹਨਾਂ ਦਾ ਹੈ ਨਾ। ਮੈਂ ਇਹ ਉੱਥੇ ਕੋਲ ਖੜੇ ਉਹਨੂੰ ਕਰਵਾ ਰਹੇ ਸੀਗੇ। ਇਹਨਾਂ ਦੀ ਜਿਹੜੀ ਵਾਇਰਿੰਗ ਆ ਉਹ ਨਾ ਪ੍ਰੋਪਰ ਵਾ ਜੀ, ਕੁੰਡੀਆਂ ਬਣੀਆਂ ਆ, ਉਹਨਾਂ ਨਾਲ ਮਰੋੜੀਆਂ ਦੇਈ ਜਾਂਦੇ ਆ। ਕੋਈ ਨਿਆਣਾ ਉੱਥੇ ਚੁੰਬੜ ਜਵੇ, ਕੋਈ ਕੁਛ ਹੋ ਜਾਵੇ, ਕੱਲ੍ਹ ਨੂੰ ਕੋਈ ਜ਼ਿੰਮੇਵਾਰ ਨਹੀਂ ਹੈਗਾ ਜੀ। ਜਿੰਨੇ ਹੁਣ ਇੱਥੇ ਪ੍ਰਾਹੁਣੇ ਆਉਂਦੇ ਆ, ਕਿਸੇ ਦਾ ਨਿਆਣਾ ਕਿਤੇ ਜਾਂਦਾ, ਕਿਸੇ ਦਾ ਨਿਆਣਾ ਕਿਤੇ ਜਾਂਦਾ।
ਹੁਣ ਮੇਨ ਪ੍ਰੋਬਲਮ ਕੀ ਆਏਗੀ ਆਈ ਆ ਤੇ ਗੱਲਬਾਤ ਕੀਤੀ ਹੈ?
ਮੇਨ ਪ੍ਰੋਬਲਮ ਇਹ ਆ ਜੀ, ਫੇਰ ਅਸੀਂ ਉੱਥੇ ਡੀਜ਼ਲ ਤੇ ਜਾ ਕੇ ਉਦੋਂ ਉਹਨਾਂ ਨੇ ਸਾਡਾ AC ਚਲਾ ਦਿੱਤਾ ਜੀ। ਫੇਰ ਸਾਡਾ AC ਬੰਦ ਹੋ ਗਿਆ। ਮੈਂ ਫੇਰ ਇਹਨਾਂ ਕੋਲ ਗਿਆ ਜੀ, ਕਹਿੰਦੇ ਹੁਣੇ ਚੱਲ ਪਊਗਾ, ਠੀਕ ਹੈ ਜੀ। ਫੇਰ ਇਹਨਾਂ ਨੇ ਚਲਾ ਦਿੱਤਾ ਜੀ।
ਹੂੰ
ਥੋੜੀ ਕੁ ਦੇਰ ਬਾਅਦ ਸਾਰਾ ਅੰਦਰੋਂ ਹਾਲ ਦਾ ਜਿੰਨਾ ਕੂਲਿੰਗ ਸਿਸਟਮ ਸਾਰਾ ਬੰਦ ਹੋ ਗਿਆ ਜੀ, ਜਿੰਨੇ ਪਸੀਨੋ ਪਸੀਨੀ ਪਸੀਨੇ ਸਾਰਾ ਕੁਝ।
ਅੱਛਾ।
ਫੇਰ ਇਹਨਾਂ ਨੂੰ ਮੈਂ ਲੈ ਕੇ ਆ, ਮੈਂ ਕਿਹਾ ਇਦਾਂ ਦਾ ਕਰਕੇ ਗੱਲ ਵਾ ਜੀ। ਇਹ ਕਹਿੰਦੇ ਭਾਜੀ ਹੋ ਜਾਊਗਾ। ਅਸੀਂ ਪਿਆਰ ਨਾਲ ਪਹਿਲਾਂ ਡੀਲਿੰਗ ਕੀਤੀ ਜੀ। ਜਦੋਂ ਬਾਅਦ ਚੋਂ ਇਹਨਾਂ ਨੇ ਸਾਡੀ ਗੱਲ ਨਹੀਂ ਗੋਲੀ, ਇੱਧਰ ਦਫ਼ਤਰ ਵੱਲ ਨੂੰ ਆ ਗਏ ਜੀ।
ਹੂੰ
ਇਹ ਫੋਨ ਤੇ ਲੱਗੇ ਉਹਦੀ। ਮੈਂ ਇਹਨਾਂ ਨੂੰ ਕਿਹਾ, ਮੈਂ ਕਿਹਾ ਸਰ ਸਾਡੀ ਗੱਲ ਸੁਣੋ ਸਾਰੇ ਬੰਦਿਆਂ ਦੇ ਵਿੱਚ।
ਹੂੰ
ਇਹਨਾਂ ਨਾਲ ਸਾਡਾ, ਇਹਨਾਂ ਨੇ ਇਹ ਨਹੀਂ ਵੀ ਕਿਹਾ ਵੀ ਹਾਂ ਮੇਰੀ ਗਲਤੀ ਆ, ਇਹ ਸਾਡੇ ਮੂਹਰੇ ਝੁਕੇ ਨਹੀਂ ਹੈਗੇ।
ਹੂੰ
ਚਲੋ ਇਹ ਇਹ ਐਵੇਂ ਨਾਰਮਲੀ ਗੱਲ ਵਾ ਜਿਹੜੀ ਆ AC ਯੂਸੀ ਵਾਲੀਆਂ ਨਾ, ਚਲੋ ਗੱਲਾਂ ਭੁੱਲ ਜਾਂਦੀਆਂ। ਜਿਹੜੀ ਇਹਨਾਂ ਨੇ ਸਾਡੇ ਨਾਲ ਮਿਸਬਿਹੇਵ ਕੀਤੀ ਹੈ ਨਾ, ਕਹਿੰਦੇ ਆ ਜਾਓ ਮੈਨੂੰ ਮਾਰ ਦਓ, ਫਲਾਨਾ ਕਰ ਦੋ, ਧਿਮਕੜਾ ਕਰ ਦੋ, ਉਹ ਗੱਲਾਂ ਸਾਨੂੰ ਚੁੱਭਦੀਆਂ।
ਅੱਛਾ, ਤੁਹਾਡਾ ਕਹਿਣ ਦਾ ਮਤਲਬ ਹੈ ਉਹ ਤਾਂ ਜੋ ਮਤਲਬ ਗੱਲ ਤੇ ਤੁਹਾਨੂੰ ਇਹਨਾਂ ਨੇ ਮਿਸਬਿਹੇਵ ਕੀਤਾ।
ਉਹ ਤਾਂ ਐਵੇਂ ਨਾਰਮਲ ਗੱਲਾਂ ਸੀ, ਕੱਦੂ ਕਰਦੇ ਜੂਨ ਦੇ ਮਹੀਨੇ 'ਚ ਆ ਮਿਸਬਿਹੇਵ ਕੀਤਾ ਸੀ।
ਮਿਸਬਿਹੇਵ ਕੀਤਾ।
ਹੁਣ ਕੱਦੂ ਕਰਦੇ, ਕਿੰਨੀ ਗਰਮੀ ਹੁੰਦੀ ਆ।
ਅੱਛਾ, AC ਵਿੱਚ ਕੀਤਾ ਆ ਉਸ ਦਾ?
ਸਭ ਕੁਝ ਕੀਤਾ ਜੀ ਇਹਨਾਂ ਨੇ, ਪੈਸੇ ਜੋ ਸਾਰਾ ਕੁਝ ਕੁੜੀ ਵਾਲਿਆਂ ਨੇ ਕੀਤਾ, ਸਾਰਾ ਕੁਝ ਇਹਨਾਂ ਨੇ ਕੀਤਾ ਵਿੱਚ।
ਚਲੋ,
ਭਾਜੀ ਆਪਾਂ ਤੁਸੀਂ ਇੱਧਰ ਆ ਕੇ ਗੱਲ ਕਰੋ, ਉੱਥੇ ਰਹਿਣ ਦਿਓ।
ਹਾਂਜੀ।
ਤੇ ਕਿਹੜਾ ਪੈਲਸ ਹੈ ਤੁਹਾਡਾ?
ਇਹ golden palace ਹੈ ਜੀ।
ਇਹਨੇ ਕਿਹਾ ਕਿ ਜੇ ਇੱਕ ਨੰਬਰ ਵਨ, ਸਰ ਇੱਕ ਮਿੰਟ, only one minute please request.
ਕਮਰੇ ਦਾ AC ਨਹੀਂ ਚੱਲ ਰਿਹਾ। ਯੈਸ, ਮੈਂ ਇਹਨਾਂ ਦੀ ਉਹੀ। ਹਾਂਜੀ ਹਾਂਜੀ, yes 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 yes.
ਇਹਨਾਂ ਦਾ ਕਹਿਣਾ ਆ ਕਿ ਅਸੀਂ AC ਵਿੱਚ ਕੀਤਾ ਸੀ, ਸਾਰਾ ਕੁਝ ਕੀਤਾ ਸੀ, ਲੇਕਿਨ AC ਦਾ ਚਲੋ ਕਿਸੇ ਕਾਰਨਾਂ ਕਰਕੇ ਖਰਾਬ ਹੋ ਗਿਆ।
ਹੂੰ ਹੂੰ ਬਿਲਕੁਲ, ਹਾਂਜੀ ਹਾਂਜੀ, ਜੀ ਜੀ ਬਿਲਕੁਲ।
ਇਹਨਾਂ ਨੇ ਕਿਹਾ ਕਿ ਸਾਨੂੰ ਉਹਦਾ ਗੁੱਸਾ ਕੋਈ ਨਹੀਂ, ਉਹ ਕੁਝ ਵੀ ਹੋ ਸਕਦਾ, ਪਰ ਜਦੋਂ ਇਹ ਤੁਹਾਡੇ ਨਾਲ ਇਹਨੇ ਗੱਲ ਕੀਤੀ ਤਾਂ ਤੁਸੀਂ ਇਹਨਾਂ ਨਾਲ ਮਿਸਬਿਹੇਵ ਕੀਤਾ, ਇਸ ਗੱਲ ਦਾ ਇਹਨਾਂ ਨੂੰ ਗੁੱਸਾ, ਕੀ ਕਹਿਣਾ ਚਾਹੋਗੇ?
ਸਰ, ਮੈਂ ਇਹਨਾਂ ਨਾਲ ਕੋਈ ਮਿਸਬਿਹੇਵੀਅਰ ਨਹੀਂ ਕੀਤਾ। ਪੂਰੇ ਬੰਦੇ ਵੀ ਸਾਰੇ ਸੀ ਜਿਨ੍ਹਾਂ ਮੂਹਰੇ ਇਹਨਾਂ ਨੇ ਮੈਨੂੰ ਗਾਲਾਂ ਕੱਢੀਆਂ, ਇੱਧਰ ਆ ਇੱਧਰ, ਤੈਨੂੰ ਮੈਂ ਦੱਸੂੰਗਾ। ਮੈਂ ਜਨਰੇਟਰ ਵਾਲੇ ਨੂੰ ਫੋਨ ਕਰ ਰਿਹਾ ਸੀ, ਸਾਡਾ ਜਨਰੇਟਰ ਫਟ ਗਿਆ, ਉੱਥੇ ਜਾ ਕੇ ਤੁਸੀਂ ਦੇਖ ਸਕਦੇ ਹੋ ਸਾਡਾ ਜਨਰੇਟਰ ਫਟਿਆ ਹੋਇਆ।
ਹੂੰ ਹੂੰ
ਤੁਸੀਂ ਜਿਹੜੇ ਮੁੰਡੇ ਨੂੰ ਮੈਂ ਜਿੰਨੇ ਵਜੇ ਫੋਨ ਕੀਤਾ, ਉਹ ਵੀ ਇਹਦੇ ਵਿੱਚ ਹੈ ਕਾਲ ਡਿਟੇਲ, ਤੁਸੀਂ ਉਹਨੂੰ ਕੱਢ ਕੇ ਦੇਖ ਲਓ।
ਇੱਧਰ ਸਰ ਕੈਮਰੇ ਸਾਹਮਣੇ।
ਤੁਸੀਂ ਇੱਧਰ ਕੱਢ ਕੇ ਦੇਖ ਲਓ ਕਿ ਉਹਨੂੰ ਫੋਨ ਕੀਤਾ ਕਿ ਤਾਰੀ ਤੂੰ ਜਲਦੀ ਤੋਂ ਜਲਦੀ ਘਰ ਤੱਕ ਜਨਰੇਟਰ ਲੈ ਕੇ ਪਹੁੰਚ ਰਿਹਾ।
ਹੂੰ
ਉਹ ਕਹਿੰਦਾ ਸਰ ਮੈਂ ਜਨਰੇਟਰ ਪਾ ਕੇ ਅੱਧੇ ਪੌਣੇ ਘੰਟੇ ਪਹੁੰਚ ਰਿਹਾ। ਮੈਂ ਕਿਹਾ ਮੇਰਾ ਇੱਕ ਸੌ ਅੱਸੀ ਕਿਲੋਵਾਟ ਦਾ ਜਨਰੇਟਰ ਦੇਖੋ ਬੜੇ ਤੋਂ ਬੜਾ ਕਿਹੜਾ।
ਹੂੰ
ਕਹਿੰਦਾ ਇੱਕ ਸੌ ਪੱਚੀ ਕਿਲੋਵਾਟ ਦਾ। ਮੈਂ ਕਿਹਾ ਕੋਈ ਗੱਲ ਨਹੀਂ, ਮੈਂ ਅੱਧੇ ਯੂਨਿਟ ਨੇ ਜਿਹੜੇ ਬਾਹਰ ਟਨ ਤੇ ਪਾਤੇ ਨੇ, ਤੂੰ ਇੱਕ ਸੌ ਪੱਚੀ ਵਾਲਾ ਲੈ ਕੇ ਪਹੁੰਚ ਜਾ।
ਇਹ ਮੈਨੂੰ ਭਾਜੀ ਉਹ ਨਹੀਂ ਕਹਿੰਦੇ, ਕਹਿੰਦਾ ਤੂੰ ਇੱਧਰ ਆ, ਇੱਧਰ ਤੈਨੂੰ ਮੈਂ ਦੱਸਦਾ, ਕਹਿੰਦਾ ਤੂੰ ਜੇ ਕਿਤੇ ਗਿਆ ਤੂੰ ਦੇਖ।
ਚਲੋ ਗਰਮੀ ਦੇ ਮਾਹੌਲ 'ਚ ਉਹਨਾਂ ਨੂੰ ਵੀ ਗਰਮੀ ਸੀ ਤੇ ਤੋਂ ਜਵਾਬ ਤੁਹਾਡਾ ਦੇਣਾ, ਮਿਸਬਿਹੇਵ ਕਰਨਾ ਨਹੀਂ ਬਣਦਾ ਸੀ ਜੋ ਉਹਨੇ ਕਿਹਾ।
ਸਰ, ਮੈਂ ਤਾਂ ਕੁਝ ਬੋਲਿਆ ਹੀ ਨਹੀਂ ਸਰ। ਜੇ ਮੈਂ ਉਹਨਾਂ ਦੀ ਗੱਲ ਤੇ ਕੁਝ ਬੋਲਣਾ ਹੁੰਦਾ, ਮੈਂ ਭੱਜਦਾ ਕਾਹਤੋਂ? ਮੈਂ ਲੜਨ ਨੂੰ ਉਰੇ ਬੈਠਾ ਰਹਿੰਦਾ।
ਤੁਸੀਂ ਇਹਨਾਂ ਦੇ ਨਾਲ ਗੱਲ ਕੀਤੀ ਸੀਗੀ ਜੀ ਕਿ ਅਸੀਂ ਜਿਹੜਾ AC ਤੁਹਾਨੂੰ ਚਲਾ ਕੇ ਦੇਵਾਂਗੇ ਪੈਲਸ ਵਿੱਚ?
ਜੀ ਬਿਲਕੁਲ ਸਰ, AC ਚੱਲਦਾ ਪਿਆ ਸੀ। ਜਿਹੜੇ ਰੂਮ ਦੀ ਇਹ ਗੱਲ ਕਰ ਰਹੇ ਨੇ, ਅਸੀਂ ਰੂਮ ਦੇ AC ਸਵੇਰੇ ਬਟਨ ਦੱਬ ਦਿੰਦੇ ਹੁੰਦੇ ਆ। ਉੱਥੇ ਬਟਨ ਹੈ, ਕਿਸੇ ਨੂੰ ਨਹੀਂ ਪਤਾ ਲੱਗਿਆ, ਉਹਨਾਂ ਨੇ ਬਟਨ ਬੰਦ ਕਰਤਾ ਉਹਨਾਂ। ਮੇਰੇ ਕੋਲ ਉਰੇ ਮੈਸੇਜ ਪਹੁੰਚਿਆ, ਨਾਲ ਦੀ ਨਾਲ AC ਵਾਲਾ ਮੁੰਡਾ ਗਿਆ। ਤੁਸੀਂ ਹੁਣ ਵੀ ਜਾ ਕੇ ਦੇਖ ਲਓ।
ਪਰ ਜਦੋਂ ਅਸੀਂ ਆਏ ਹੈਗੇ ਆ ਤਾਂ ਉਸ ਵੇਲੇ ਤੇ ਸਭ ਕੁਝ ਬੰਦ ਸੀ। ਤੁਹਾਡੇ ਇਸ ਦਫ਼ਤਰ ਵਿੱਚ ਆਏ ਆ, ਤੁਹਾਨੂੰ ਜਦੋਂ ਫੋਨ ਕੀਤਾ, ਜਦੋਂ ਤੁਹਾਨੂੰ ਫੋਨ ਕੀਤਾ ਉਸ ਵੇਲੇ ਇਹ ਦਫ਼ਤਰ ਦੀ ਵੀ ਲਾਈਟ ਉਸ ਵੇਲੇ ਚੱਲੀ ਆ, ਇਹਦੇ ਪਿੱਛੇ ਕੀ ਕਹਿਣਾ ਚਾਹੋਗੇ?
ਸਰ, ਯੈਸ ਜੀ ਬਿਲਕੁਲ। ਦਫ਼ਤਰ ਦੀ ਲਾਈਟ ਤਾਂ ਸਰ ਚੱਲਦੀ ਪਈ ਡਾਇਰੈਕਟ ਬਾਹਰ।
ਬਿਲਕੁਲ, ਅਸੀਂ ਮੀਡੀਆ ਵਾਲੇ ਇੱਥੇ ਸੀਗੇ, ਬੰਦ ਸੀ, ਪੰਦਰਾਂ ਮਿੰਟ ਖੜੇ ਰਹੇ ਆ।
ਸਰ, ਦਫ਼ਤਰ ਦੀ ਲਾਈਟ ਦਾ ਹਾਲ ਦੀ ਲਾਈਟ ਦੇ ਨਾਲ ਨੋ ਕਨੈਕਸ਼ਨ। ਸਾਡੇ ਕੋਲ ਹਾਲ ਦੇ ਵਿੱਚ ਕੋਈ ਵੀ, ਸਰ, ਉਹ ਮ- ਬਿਜਲੀ ਬੋਰਡ ਨੂੰ ਪਤਾ ਹੋਣਾ, ਕਿਉਂਕਿ ਅਸੀਂ ਹਾਲ ਦੇ ਵਿੱਚੋਂ, ਮਤਲਬ ਦਫ਼ਤਰ ਦੇ ਵਿੱਚੋਂ ਅਸੀਂ ਹਾਲ ਦੇ ਵਿੱਚ ਨਾ ਤਾਂ ਲਾਈਟ ਦੇ ਸਕਦੇ ਹਾਂ, ਨਾ ਅਸੀਂ ਦਿੱਤੀ ਪਈ ਹੈ।
ਤੇ ਉਹ ਪੰਦਰਾਂ ਮਿੰਟ ਬਾਅਦ ਫਿਰ ਕਿੱਥੋਂ ਚੱਲੀ ਆ? ਠੀਕ ਆ, ਅੱਛਾ, ਪੁੱਛ ਲਓ।
ਸਾਡਾ ਜਿਹੜਾ ਹਾਲ ਆ, ਸਿਰਫ ਜਨਰੇਟਰ ਤੇ ਚੱਲਦਾ। ਉਹਦਾ ਹੀ ਚਾਲੀ ਕਿਲੋਵਾਟ ਦਾ ਜਨਰੇਟਰ ਅਲੱਗ ਚੱਲ ਰਿਹਾ, ਇੱਕ ਬਾਹਠ ਵਾਲਾ ਅਲੱਗ ਚੱਲ ਰਿਹਾ, ਇੱਕ ਇੱਕ ਸੌ ਪੱਚੀ ਅੱਸੀ ਕਿਲੋਵਾਟ ਦਾ ਜਦੋਂ ਫਟ ਗਿਆ।
ਨਹੀਂ ਕੀ ਦੇਖੋ, ਜਦੋਂ ਕੋਈ ਮੈਰਿਜ ਕਰਦਾ ਤੁਹਾਨੂੰ।